O T T platform 'ਤੇ ਹਰ ਮਹੀਨੇ ਨਵੀਆਂ ਫਿਲਮਾਂ ਤੇ ਵੈੱਬ ਸੀਰੀਜ਼ ਰਿਲੀਜ਼ ਹੁੰਦੀਆਂ ਨੇ ਤੇ ਫੈਨਸ ਦਾ ਮਨੋਰੰਜਨ ਕਰਦੀਆਂ ਨੇ। ਹੁਣ ਅਕਤੂਬਰ ਮਹੀਨੇ 'ਚ ਵੀ ਕਈ ਸ਼ਾਨਦਾਰ ਫਿਲਮਾਂ ਤੇ ਸੀਰੀਜ਼ ਆਉਣ ਵਾਲੀਆਂ ਨੇ। ਆਓ ਜਾਣਦੇ ਹਾਂ ਕਿ ਹੁਣ O T T platform 'ਤੇ bollywood ਦੀਆਂ ਕਿਹੜੀਆਂ ਵੈੱਬ ਸੀਰੀਜ਼ ਤੇ ਫਿਲਮਾਂ ਜਿਹੜੀਆਂ ਨੇ ਰਿਲੀਜ਼ ਹੋ ਰਹੀਆਂ ਨੇ। ਪਹਿਲੀ ਫਿਲਮ ਦੀ ਗੱਲ ਕਰੀਏ ਤਾਂ ਕੰਟਰੋਲ ਹੈ, ਜਿਸ ਵਿੱਚ ਅਨੰਨਿਆ ਪਾਂਡੇ ਮੁੱਖ ਭੂਮਿਕਾ ਨਿਭਾ ਰਹੀ ਹੈ। ਫਿਲਮ 'ਚ ਦਿਖਾਇਆ ਹੈ ਕਿ ਕਿਵੇਂ ਅਨੰਨਿਆ ਪਾਂਡੇ ਆਰਟੀਫਿਸ਼ਲ ਇੰਟੈਲੀਜੈਂਸ ਦੇ ਚੰਗੁਲ ਵਿੱਚ ਫਸ ਜਾਂਦੀ ਹੈ। ਅਨੰਨਿਆ ਦੀ ਨਿੱਜੀ ਜ਼ਿੰਦਗੀ ਪੂਰੀ ਤਰ੍ਹਾਂ ਏ ਆਈ ਦੇ ਕੰਟਰੋਲ 'ਚ ਆਉਂਦੀ ਹੈ। ਨਾਲ ਹੀ ਇਹ ਫਿਲਮ ਚਾਰ ਅਕਤੂਬਰ ਨੂੰ ਜਿਹੜੇ ਨੈਟਫਲਿਕਸ 'ਤੇ ਰਿਲੀਜ਼ ਹੋਵੇਗੀ। ਨਾਲ ਹੀ ਜੇ ਦੋ ਪੱਤੀ ਦੀ ਗੱਲ ਕਰੀਏ ਤਾਂ ਦੋ ਪੱਤੀ ਵਿੱਚ ਕ੍ਰਿਤੀ ਸੈਨਨ, ਕਾਜੋਲ ਮੁੱਖ ਭੂਮਿਕਾ ਵਿੱਚ ਨੇ। ਇਹ ਫਿਲਮ ਪੱਚੀ ਅਕਤੂਬਰ ਨੂੰ ਰਿਲੀਜ਼ ਹੋਵੇਗੀ। Kareena Kapoor star film The Buckingham Murders ਜਿਹੜੀ ਹੈ ਸਿਨੇਮਾ ਘਰਾਂ ਵਿੱਚ ਤੇਰਾਂ ਸਤੰਬਰ ਨੂੰ ਰਿਲੀਜ਼ ਹੋਈ ਸੀ। ਫਿਲਮ ਨੂੰ ਬਹੁਤਾ ਹੁੰਗਾਰਾ ਜਿਹੜਾ ਹੈ ਉਹ ਨਹੀਂ ਮਿਲਿਆ। ਫਿਲਮ ਦੀ ਹੁਣ O T T release ਹੋਣ ਜਾ ਰਹੀ ਹੈ, ਪਰ ਅਜੇ ਤੱਕ ਕੋਈ ਆਧਾਰਿਤ ਐਲਾਨ ਜਿਹੜਾ ਹੈ ਉਹ ਨਹੀਂ ਹੋਇਆ, ਪਰ ਖਬਰਾਂ ਨੇ ਕਿ ਫਿਲਮ ਅਕਤੂਬਰ 'ਚ ਹੀ ਰਿਲੀਜ਼ ਹੋਵੇਗੀ। ਨਾਲ ਹੀ Fabulous Lives versus Bollywood Wives three ਜਿਹੜੀ ਹੈ ਜਲਦ ਇਹ ਸੀਜ਼ਨ ਤੀਜਾ ਸੀਜ਼ਨ ਅਠਾਰਾਂ ਅਕਤੂਬਰ ਨੂੰ ਰਿਲੀਜ਼ ਹੋਵੇਗਾ। ਇਸ ਸੀਰੀਜ਼ 'ਚ ਮਹੀਪ ਕਪੂਰ, ਭਾਵਨਾ ਪਾਂਡੇ, ਨੀਮ ਕੋਠਾਰੀ ਅਤੇ ਸੀਮਾ ਸਚਦੇਵ ਮੁੱਖ ਭੂਮਿਕਾ ਵਿੱਚ ਨੇ। ਇਸ ਸੀਰੀਜ਼ 'ਚ ਰਿਧਿਮਾ ਕਪੂਰ, ਸ਼ਾਲਿਨੀ ਪਾਸੀ ਤੇ ਕਲਿਆਣੀ ਸਾਹ ਚਾਵਲ ਵੀ ਨਜ਼ਰ ਆਉਣਗੇ। ਨਾਲ ਹੀ ਫਿਲਮ ਯੁੱਧ ਦੀ ਗੱਲ ਕਰੀਏ ਤਾਂ ਇਹ ਐਕਸ਼ਨ ਫਿਲਮ ਹੈ ਜੋ ਕਿ ਵੀਹ ਸਤੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ ਸੀ। ਫਿਲਮ ਦਾ ਨਿਰਦੇਸ਼ਕ ਰਵੀ ਉਦਵੈਰ ਨੇ ਕੀਤਾ ਹੈ। ਫਿਲਮ 'ਚ ਸਿਧਾਰਥ ਚਤੁਰਵੇਦੀ ਮੁੱਖ ਭੂਮਿਕਾ 'ਚ ਨੇ। ਫਿਲਮ ਵਿੱਚ ਮਾਲਵਿਕਾ ਮੋਹਨ, ਰਾਘਵ ਜੁਆਲ, ਜਗਰਾਓ ਰਾਓ, ਰਾਮ ਕਪੂਰ, ਰਾਜ ਅਰਜੁਨ ਤੇ ਸ਼ਿਲਪਾ ਸ਼ੁਕਲਾ ਵਰਗੇ ਕਲਾਕਾਰ ਨੇ। ਖਬਰਾਂ ਨੇ ਕਿ ਫਿਲਮ ਅਕਤੂਬਰ 'ਚ ਹੀ O T T 'ਤੇ ਰਿਲੀਜ਼ ਹੋਵੇਗੀ। ਨਾਲ ਹੀ ਜੇ ਫਿਲਮਾਂ ਦੀ ਗੱਲ ਕਰੀਏ ਤਾਂ ਹਾਲੀਵੁੱਡ ਫਿਲਮਸ ਜਿਹੜੀਆਂ ਨੇ ਜਾਂ ਸਾਊਥ ਮੂਵੀਜ਼ ਨੇ, ਉਹ ਵੀ O T T films 'ਤੇ ਪਲੈਟਫਾਰਮਸ 'ਤੇ ਜਿਹੜੇ ਰਿਲੀਜ਼ ਹੁੰਦੀਆਂ ਨੇ। ਇਸ ਦੇ ਚੱਲਦੇ ਹੀ O T T 'ਤੇ ਚਿਆਨ ਵਿਕਰਮ ਤੇ ਮਾਲਵਿਕਾ ਮੋਹਨ ਦੀ ਫਿਲਮ ਵੀ ਜਿਹੜੀ ਆ ਰਿਲੀਜ਼ 'ਚ ਦੇਰੀ ਹੋ ਰਹੀ ਸੀ। ਪਹਿਲਾਂ ਇਹ ਫਿਲਮ ਵੀਹ ਸਤੰਬਰ ਨੂੰ ਰਿਲੀਜ਼ ਹੋਣੀ ਸੀ, ਪਰ ਕੁਝ ਕਾਰਨਾਂ ਕਰਕੇ ਫਿਲਮ ਜਿਹੜੀ ਹੈ ਥੰਗਾਲਨ ਟਾਲ ਦਿੱਤੀ ਗਈ। ਪਰ ਹੁਣ ਖਬਰਾਂ ਆ ਰਹੀਆਂ ਨੇ ਕਿ ਇਹ ਫਿਲਮ ਥੰਗਾਲਨ ਜਲਦ ਹੀ ਫਿਲਮ ਅਕਤੂਬਰ ਵੀਹ ਸੌ ਚੌਵੀ 'ਚ ਨੈਟਫਲਿਕਸ ਤੇ ਰਿਲੀਜ਼ ਹੋਵੇਗੀ। ਨਾਲ ਹੀ ਜੇ ਆਖਰੀ ਫਿਲਮ ਦੀ ਗੱਲ ਕਰੀਏ ਤਾਂ ਵਜਹਾਈ ਜਿਹੜੀ ਹੈ ਉਹ ਤੇਰਾਂ ਅਕਤੂਬਰ ਨੂੰ ਡਿਜ਼ਨੀ ਪਲੱਸ ਹੌਟਸਟਾਰ ਤੇ ਰਿਲੀਜ਼ ਕੀਤੀ ਜਾਵੇਗੀ। ਮਾਰੀ ਸੇਲਵਾਜਕ ਦੀ ਆਲੋਚਨਾਤਮਕ ਤੌਰ ਤੇ ਫੈਨਸ ਲਈ ਜਿਹੜੀ ਫਿਲਮ ਹੈ ਗਿਆਰਾਂ ਅਕਤੂਬਰ ਨੂੰ ਰਿਲੀਜ਼ ਹੋਵੇਗੀ। ਪਹਿਲਾਂ ਇਹ ਫਿਲਮ ਸਤਾਈ ਸਤੰਬਰ ਨੂੰ ਰਿਲੀਜ਼ ਹੋਣੀ ਸੀ, ਪਰ ਫਿਰ ਫਿਲਮ ਦੀ ਰਿਲੀਜ਼ ਨੂੰ ਵੀ ਟਾਲ ਦਿੱਤਾ ਗਿਆ। ਫੈਨਸ ਨੇ ਫਿਲਮ ਨੂੰ ਜਿਹੜਾ ਹੈ ਕਾਫੀ ਜ਼ਿਆਦਾ ਪਿਆਰ ਦਿੱਤਾ। ਜੀ ਹਾਂ, ਇਹ ਫਿਲਮਾਂ ਨੇ ਜਿਹੜੀਆਂ ਅਕਤੂਬਰ ਵਿੱਚ O T T platform ਤੇ ਰਿਲੀਜ਼ ਕੀਤੀਆਂ ਜਾਣਗੀਆਂ ਤੇ ਕਈ ਫਿਲਮਾਂ ਨੂੰ ਸਿਨੇਮਾ ਘਰਾਂ ਵਿੱਚ ਜਿਹੜਾ ਪਿਆਰ ਜਿਹੜਾ ਇੰਨਾ ਹੁੰਗਾਰਾ ਨਹੀਂ ਮਿਲਿਆ, ਪਰ ਦੇਖਣਾ ਇਹ ਹੋਵੇਗਾ ਕਿ O T T platform ਤੇ ਕਿੰਨੀ ਕੁ ਧਮਾਲ ਮਚਾਉਂਦੀਆਂ ਨੇ।